ਸੋ ਇਹ ਚਿੱਠੀ ਚਰਚਾ ਦਾ ਵਿਸ਼ਾ ਬਣ ਗਈ ਹੈ। ਕੇਂਦਰ ਸਰਕਾਰ ਦੇ ਮਹਿਕਮੇ ਦੀ ਚਿੱਠੀ ਹੋਵੇ ਤੇ ਸਤਾਈ ਫਰਵਰੀ ਵੀਹ ਸੌ ਤੇਈ, ਤੁਸੀਂ ਇੱਕ ਗਲਤੀ ਮੰਨ ਸਕਦੇ ਹੋ। ਚਿੱਠੀ ਇਸ ਕਦਰ ਲਿਖੀ ਕਿ ਪੰਜਾਬ ਪਹੁੰਚਣ 'ਚ ਜਾਂ ਚੰਡੀਗੜ੍ਹ ਪਹੁੰਚਣ 'ਚ ਸਤਾਰਾਂ ਦਿਨ ਲੱਗ ਗਏ। ਸਿੱਧੂ ਦੀ ਮਾਤਾ ਦਾ ਤਾਂ ਕਿਤੇ ਵੀ ਉਹਨੂੰ charan kaur ਨਹੀਂ ਲਿਖਿਆ, ਚਰਨ ਸਿੰਘ ਲਿਖਿਆ ਦੋਨੋਂ ਥਾਵਾਂ ਤੇ। ਜਿੰਦਲ IVF ਸੈਂਟਰ ਬਠਿੰਡਾ, ਵਿਭਾਗ ਨੂੰ ਇਹ ਨਹੀਂ ਨਜ਼ਰ ਆਇਆ ਕਿ ਉਹ ਜਿੰਦਲ IVF ਸੈਂਟਰ ਦੇ ਵਿੱਚ ਹੋਇਆ। ਸੋ ਇਹ ਚਿੱਠੀ ਚਰਚਾ ਦਾ ਵਿਸ਼ਾ ਬਣ ਗਈ ਹੈ। ਇਹ ਚਿੱਠੀ ਵਾਇਰਲ ਕੀ ਹੋਈ? ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਭਾਜਪਾ ਦੇ ਬੁਲਾਰੇ ਆਰਪੀ ਸਿੰਘ ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੇ ਟਵੀਟ ਵੀ ਪਾਤੇ ਤੇ ਵੀਡੀਓ ਵੀ ਵਾਇਰਲ ਕਰਤੀਆਂ। ਚਿੱਠੀ ਕੀ ਹੈ? ਚਿੱਠੀ ਸਤਾਰਾਂ ਮਾਰਚ ਨੂੰ ਪੈਦਾ ਹੋਏ ਬਲਕੌਰ ਸਿੰਘ ਤੇ charan kaur ਦੇ ਪੁੱਤਰ ਸ਼ੁਭਦੀਪ ਸਿੰਘ ਨਾਲ ਜੁੜੀ ਹੋਈ ਹੈ। ਬਲਕੌਰ ਸਿੰਘ ਦੱਸ ਚੁੱਕੇ ਨੇ ਕਿ ਉਹਨਾਂ ਨੇ ਆਪਣੇ ਬੇਟੇ ਦਾ ਨਾਂ, ਜਿਹੜਾ ਕੁਝ ਦਿਨ ਪਹਿਲਾਂ IVF ਤਕਨੀਕ ਨਾਲ ਜੰਮਿਆ ਹੈ, ਉਹਦਾ ਨਾਮ ਸ਼ੁਭਦੀਪ ਸਿੰਘ ਹੀ ਰੱਖਿਆ ਹੈ। ਸਿੱਧੂ ਦੇ ਮਾਪੇ ਦੀ ਗੱਲ ਹੋ ਰਹੀ ਹੈ। ਸੋ ਸ਼ੁਭਦੀਪ ਦੇ ਜਨਮ ਨਾਲ ਜੁੜੀ ਹੋਈ ਚਿੱਠੀ ਹੈ। ਇਹ ਚਿੱਠੀ ਕਹਿੰਦੀ ਕੀ ਪਈ ਹੈ? ਕੇਂਦਰ ਸਰਕਾਰ ਵੱਲੋਂ ਆਈ ਹੈ। ਸਿਹਤ ਮਹਿਕਮਾ ਜਿਹੜਾ ਕੇਂਦਰ ਸਰਕਾਰ ਦਾ, Government of India, Ministry of Health and Family Welfare, Department of Health Research, Art and Surrogacy Division. Surrogacy art ਹੁੰਦਾ ਹੈ IVF ਤਕਨੀਕ ਨਾਲ ਜੁੜਿਆ ਹੋਇਆ ਇੱਕ ਐਕਟ ਹੈ, ਜਿਹਦੇ ਤਹਿਤ ਕੋਈ ਔਰਤ ਜਾਂ ਪੁਰਸ਼ ਬੱਚਾ ਪੈਦਾ ਕਰ ਸਕਦੇ ਨੇ। ਚਿੱਠੀ ਕਹਿੰਦੀ ਕੀ ਹੈ? ਔਰ ਹਾਂ, ਚੌਦਾਂ ਮਾਰਚ ਨੂੰ ਇਹ I R C S building ਨਵੀਂ ਦਿੱਲੀ ਤੋਂ ਡਾਇਰੈਕਟਰ ਐਸ ਕੇ ਰੰਜਨ ਦੇ ਹਸਤਾਖਰਾਂ ਦੇ ਹੇਠਾਂ, ਸਾਈਨਾਂ ਦੇ ਹੇਠਾਂ ਇਹ ਚਿੱਠੀ ਤੁਰਦੀ ਹੈ ਤੇ ਸਤਾਰਾਂ ਦਿਨਾਂ ਬਾਅਦ ਜਿਹੜਾ ਹੈ ਪਹੁੰਚਦੀ ਹੈ ਚੰਡੀਗੜ੍ਹ। ਮਜਮੂਨ ਕੀ ਹੈ ਚਿੱਠੀ ਦਾ? ਐਸ ਕੇ ਰੰਜਨ ਲਿਖ ਰਹੇ ਨੇ Principal Secretary, Administrative Secretary, Department of Health and Family Welfare Punjab ਨੂੰ। ਕੀ ਲਿਖ ਰਹੇ ਨੇ ਕਿ ਸਾਨੂੰ ਸਤਾਈ ਫਰਵਰੀ, ਡੇਟ ਦੇ ਵਿੱਚ ਵੀਹ ਸੌ ਤੇਈ ਹੈ, ਚੌਵੀ ਹੋਣਾ, ਸਤਾਈ ਫਰਵਰੀ ਨੂੰ ਪਤਾ ਲੱਗਦਾ ਹੈ ਕਿ charan kaur IVF ਰਾਹੀਂ ਇੱਕ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ। ਜਦ ਕਿ ਕਾਨੂੰਨ ਕੀ ਕਹਿੰਦਾ ਹੈ ਕਿ ਕੋਈ ਵੀ ਪੁਰਸ਼ ਆਦਮੀ ਪਚਵੰਜਾ ਸਾਲ ਤੱਕ ਤੇ ਔਰਤ ਆਪਣਾ ਪੰਜਾਹ ਸਾਲ ਤੱਕ ਇਸ ਤਕਨੀਕ ਰਾਹੀਂ ਬੱਚਾ ਪੈਦਾ ਕਰ ਸਕਦੇ ਨੇ। charan kaur sidhu ਦੀ ਉਮਰ ਦੀ ਗੱਲ ਕਰੀਏ ਤਾਂ ਉਹ ਅਠਵੰਜਾ ਸਾਲ ਦੇ ਹੋ ਚੁੱਕੇ ਨੇ। ਡਾਇਰੈਕਟਰ ਲਿਖ ਰਹੇ ਨੇ ਕਿ ਸਾਨੂੰ ਸਤਾਈ ਫਰਵਰੀ ਨੂੰ ਮੀਡੀਆ ਰਾਹੀਂ ਪਤਾ ਲੱਗਦਾ ਹੈ ਕਿ ਚੌਦਾਂ ਮਾਰਚ ਨੂੰ ਉਹ ਚਿੱਠੀ ਕੱਢ ਦਿੰਦੇ ਨੇ ਕਿ charan kaur ਸਿੱਧੂ ਇੱਕ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ। ਕਾਨੂੰਨਨ ਇਹ ਸਹੀ ਨਹੀਂ ਹੈ। ਇਸ ਸੰਬੰਧੀ ਜਿਹੜਾ ਐਕਟ ਬਣਿਆ ਹੋਇਆ ਹੈ, Assisted Reproductive Technology Regulation Act ਵੀਹ ਸੌ ਇੱਕੀ ਦੀ ਧਾਰਾ ਇੱਕੀ ਜੀ ਤਹਿਤ ਚਿੱਠੀ ਕੱਢੀ ਗਈ ਹੈ, ਜਿਸ 'ਚ ਲਿਖਿਆ ਕਿ ਇਸ ਕੰਮ ਲਈ, ਭਾਵ ivf ਲਈ ਜਿਹੜੀ ਹੈ ਔਰਤ ਦੀ ਉਮਰ ਇੱਕੀ ਤੋਂ ਪੰਜਾਹ ਸਾਲ ਹੋਣੀ ਚਾਹੀਦੀ ਹੈ। ਤੇ ਸਾਨੂੰ ਦੱਸਿਆ ਜਾਵੇ ਕਿ charan kaur ਸਿੱਧੂ ਕਿੱਥੋਂ ivf ਲੈ ਕੇ ਬੱਚਾ ਪੈਦਾ ਕਰਨ ਜਾ ਰਹੀ ਹੈ, ਜਦਕਿ ਉਮਰ ਕਾਨੂੰਨਨ ਜਿਹੜੀ ਉਮਰ ਤੈਅ ਕੀਤੀ ਹੈ ਏਜ, ਉਸ ਤੋਂ ਅੱਠ ਸਾਲ ਜ਼ਿਆਦਾ ਹੈ। ਹੁਣ ਚਿੱਠੀ ਦੀਆਂ ਖਾਮੀਆਂ ਦੀ ਗੱਲ ਕਰਾਂਗੇ। ਕੇਂਦਰ ਸਰਕਾਰ ਦੇ ਮਹਿਕਮੇ ਦੀ ਚਿੱਠੀ ਹੋਵੇ ਤੇ ਸਤਾਈ ਫਰਵਰੀ ਵੀਹ ਸੌ ਤੇਈ, ਤੁਸੀਂ ਇੱਕ ਗਲਤੀ ਮੰਨ ਸਕਦੇ ਹੋ। ਦੂਜੀ ਗੱਲ, ਸਤਾਈ ਫਰਵਰੀ ਵੀਹ ਸੌ ਚੌਵੀ ਨੂੰ ਤੁਹਾਨੂੰ ਪਤਾ ਲੱਗ ਗਿਆ ਤੇ ਤੁਸੀਂ ਚਿੱਠੀ ਇਸ ਕਦਰ ਲਿਖੀ ਕਿ ਪੰਜਾਬ ਪਹੁੰਚਣ 'ਚ ਜਾਂ ਚੰਡੀਗੜ੍ਹ ਪਹੁੰਚਣ 'ਚ ਸਤਾਰਾਂ ਦਿਨ ਲੱਗ ਗਏ। ਉੱਪਰ ਚੌਦਾਂ ਮਾਰਚ ਵੀਹ ਸੌ ਚੌਵੀ ਹੈ। ਫਿਰ ਕਿਤੇ ਵੀ ਪੂਰੀ ਚਿੱਠੀ 'ਚ ਦੋ ਵਾਰ ਜ਼ਿਕਰ ਆ ਰਿਹਾ ਹੈ ਸਿੱਧੂ ਦੀ ਮਾਤਾ ਦਾ, ਤਾਂ ਕਿਤੇ ਵੀ ਉਹਨੂੰ charan kaur ਨਹੀਂ ਲਿਖਿਆ, ਚਰਨ ਸਿੰਘ ਲਿਖਿਆ ਦੋਨੋਂ ਥਾਵਾਂ ਤੇ। ਇੱਕ ਤੁਹਾਨੂੰ ਪੜ੍ਹ ਕੇ ਵੀ ਦਿਖਾਉਂਦੇ ਹਾਂ ਇੱਥੇ ਕਿ ਆਹ ਦੇਖੋ, Punjabi singer Sidhu Moosewala's mother Shrimati Charan Singh went to I V F treatment for conceiving a baby via I V F at the age of ਅਠਵੰਜਾ ਸਾਲ। ਇੱਕ ਇੱਥੇ ਚਰਨ ਸਿੰਘ ਆ ਗਿਆ। ਉਸ ਤੋਂ ਬਾਅਦ ਸਬਜੈਕਟ ਜਿਹੜਾ ਲਿਖਿਆ, seeking report from Government of Punjab regarding I V F treatment of Shrimati Charan Singh, Sidhu Moosewala's mother. ਕੀ ਇਹ ਸ਼ਬਦਾਵਲੀ ਇਦਾਂ ਦੀ ਹੈ ਜਾਂ ਵਿਆਕਰਣ ਦੇ ਤੌਰ ਤੇ ਕਮੀ ਹੈ? ਚਿੱਠੀ ਦੇ ਸਵਾਲ ਬੜੇ ਉੱਠ ਰਹੇ ਹੈਗੇ ਨੇ। ਤੇ ਫਿਰ ਤੁਹਾਨੂੰ ਜਦੋਂ ਸਤਾਈ ਫਰਵਰੀ ਨੂੰ ਪਤਾ ਲੱਗ ਜਾਂਦਾ ਹੈ ਤੇ ਤੁਸੀਂ ਅੱਗੇ ਸਤਾਰਾਂ ਦਿਨ ਲਾਤੇ, ਜੇ ਐਡਾ ਹੀ ਗੰਭੀਰ ਅਪਰਾਧ ਹੋ ਗਿਆ ਸੀਗਾ। ਫਿਰ ਕੇਂਦਰ ਸਰਕਾਰ ਦਾ ਮਹਿਕਮਾ ਕਹਿੰਦਾ ਜੀ ਸਾਨੂੰ ਮੀਡੀਆ ਰਿਪੋਰਟਸ ਤੋਂ ਪਤਾ ਲੱਗਿਆ, ਤੇ ਮੀਡੀਆ ਰਿਪੋਰਟਸ ਤੋਂ ਹਰ ਸੋਸ਼ਲ ਮੀਡੀਆ ਦੇ ਚੈਨਲ ਤੇ, ਦੂਜੇ ਚੈਨਲਾਂ ਤੇ ਉਸ ਹਸਪਤਾਲ ਦਾ, ਉਸ ਸੈਂਟਰ ਦਾ ਨਾਮ ਤੱਕ ਦਿਖ ਰਿਹਾ ਹੈ, ਡਾਕਟਰ ਦਾ ਨਾਮ ਤੱਕ ਆ ਰਿਹਾ ਹੈ, doctor Rajni Jindal, Jindal I V F centre Bathinda. ਵਿਭਾਗ ਨੂੰ ਇਹ ਨਹੀਂ ਨਜ਼ਰ ਆਇਆ ਕਿ ਉਹ ਜਿੰਦਲ ivf ਸੈਂਟਰ ਦੇ ਵਿੱਚ ਹੋਇਆ। ਉਸ ਤੋਂ ਬਾਅਦ ਚਿੱਠੀ ਪਹੁੰਚੀ ਕਿੱਥੇ ਹੈ ਜੀ? Copy to doctor Vineet Nagpal, nodal ਅਫਸਰ ਨੇ, ਅਸਿਸਟੈਂਟ ਡਾਇਰੈਕਟਰ ਨੇ ਪੰਜਾਬ ਸਰਕਾਰ ਦੇ ਸੰਬੰਧਿਤ ਮਹਿਕਮੇ ਦੇ, ਉਹਨਾਂ ਨੂੰ ਕਿਹਾ ਗਿਆ। ਤੀਸਰੀ ਲਾਈਨ ਕੀ ਹੈ ਕਿ therefore you are requested to look into the matter and submit a report to this department of the action taken in this case as per the A R T Regulation Act ਵੀਹ ਸੌ ਇੱਕੀ। ਤਿੰਨ ਸਾਲ ਪਹਿਲਾਂ ਆਪਾਂ ਕਹੀਏ ਮੋਟੇ ਤੌਰ ਤੇ ਐਕਟ ਬਣਿਆ ਤੇ ਇਹਦਾ ਡਾਕਟਰ ਵਨੀਤ ਨਾਗਪਾਲ ਦੀ ਡਿਊਟੀ ਲੱਗੀ ਹੈ, ਮਹਿਲਾ ਅਫਸਰ ਨੇ ਇਹ, ਕਿ ਤੁਸੀਂ ਰਿਪੋਰਟ ਭੇਜੋ ਵੀ ਇਹ ਵਾਕਈ ਇਹ ਹੋਇਆ ਜਾਂ ਜੋ ਵੀ ਇਹਦੇ ਚ ਤਕਨੀਕੀ ਖਾਮੀਆਂ ਨੇ ਉਹਨਾਂ ਬਾਰੇ ਵਿਸਤਾਰ ਨਾਲ ਦੱਸੋ। ਸੋ ਜਿਵੇਂ ਚਿੱਠੀ ਵਾਇਰਲ ਹੋਈ ਹੈ ਤਾਂ ਰਾਜਨੀਤਿਕ ਦਲਾਂ ਨੇ ਮਾਨ ਸਰਕਾਰ ਨੂੰ ਵੀ ਭੰਡਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਰਿਪੋਰਟਾਂ ਮੰਗ ਰਹੇ ਹੈਗੇ ਹੋ। ਕੋਈ ਭਾਜਪਾ ਤੇ ਵੀ ਨਿਸ਼ਾਨਾ ਲਾ ਰਿਹਾ, ਭਾਜਪਾ ਵਾਲੇ ਮਾਨ ਸਰਕਾਰ ਤੇ ਲਾ ਰਹੇ ਨੇ, ਰਾਜਾ ਵੜਿੰਗ ਵੀ ਆਪਣਾ ਜਿਹੜਾ ਪੱਖ ਰੱਖ ਰਹੇ ਹੈਗੇ ਨੇ ਕਿ ਉਹਨਾਂ ਦੇ ਘਰੇ ਜੇਕਰ ਸਵਾ ਸਾਲ, ਡੇਢ ਸਾਲ ਬਾਅਦ ਖੁਸ਼ੀ ਆ ਗਈ ਹੈ, ਇੱਕ ਪਰਿਵਾਰ ਦਾ ਆਸਰਾ ਸਹਾਰਾ ਟੁੱਟਿਆ ਹੋਇਆ ਸੀ, ਤਾਂ ਇਹਨੂੰ ਤੁਸੀਂ ਕਾਨੂੰਨ ਦੇ ਬੰਧਨਾਂ ਦੇ ਵਿੱਚ ਜਿਹੜਾ ਬੰਨ੍ਹ ਰਹੇ ਹੈਗੇ ਹੋ। ਔਰ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਇੱਕ ਮਸ਼ਹੂਰ ਪਰਿਵਾਰ ਹੈ ਪੰਜਾਬ ਦਾ, ਤੇ ਬੱਚਾ ਉਹਨਾਂ ਦੇ ਘਰ ਆਣਾ, ਇਕਲੌਤੇ ਪੁੱਤਰ ਦਾ ਚਲੇ ਜਾਣਾ ਤੇ ਫਿਰ ਇੱਕ ਪੁੱਤਰ ਦੀ ਆਮਦ ਹੋਣਾ ਚਰਚਾ ਦਾ ਵਿਸ਼ਾ ਹੀ ਬਣ ਗਿਆ। ਤੇ ਕੱਲ ਨੂੰ ਕਿਤੇ ਕੋਈ ਹੋਰ ਲਿਟੀਗੇਸ਼ਨ ਨਾ ਸ਼ੁਰੂ ਹੋਵੇ, ਸ਼ਾਇਦ ਇਸ ਕਰਕੇ ਸਿਹਤ ਵਿਭਾਗ ਨੇ ਇੱਕ ਖਾਨਾ ਪੂਰਤੀ ਆਪਣੇ ਵੱਲੋਂ ਕੀਤੀ ਹੈ ਤੇ ਰਾਜਨੀਤਿਕ ਦਲ ਇਹਨੂੰ ਰਾਜਨੀਤਿਕ ਜਿਹੜਾ ਹੈਗਾ ਆਪਾਂ ਰੰਗਤ ਦੇ ਰਹੇ ਨੇ। ਕੁੱਲ ਮਿਲਾ ਕੇ ਇਹ ਚਿੱਠੀ ਵਾਇਰਲ ਹੋ ਚੁੱਕੀ ਹੈ। ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਕਿ sidhu moosewala ਦੀ ਮਾਂ ਨੇ ivf ਨਾਲ ਜਿਹੜਾ ਬੱਚਾ ਪੈਦਾ ਕੀਤਾ, ਦੂਸਰਾ ਬੱਚਾ ਪੈਦਾ ਕੀਤਾ, ਉਹ ਉਹਨੇ ਕਿੱਥੋਂ ਕਿਹਦੀ ਮਦਦ ਨਾਲ ਕੀਤਾ। ਸੋ ਇਸ ਤੇ ਜਦੋਂ ਸਿਆਸੀ ਰੰਗਤ ਚੜ੍ਹਦੀ ਹੈ ਤੇ ਇਹ ਊਂਠ, ਸਿਆਸਤ ਦਾ ਊਂਠ ਜਾਂ ਸਾਜ਼ਿਸ਼ ਦਾ ਊਂਠ, ਸ਼ਰਾਰਤ ਦਾ ਊਂਠ ਕਿਸ ਕਰਵਟ ਬੈਠਦਾ, ਦੇਖਣਾ ਬਾਕੀ ਹੈ।
ਸਮੂਹ ਪੰਜਾਬੀਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਸਨਮੁਖ ਹੋਣ ਦਾ ਮੇਰਾ ਇੱਕੋ ਹੀ ਕਾਰਨ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਦੋ ਦਿਨ ਪਹਿਲਾਂ ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਬੇਨਤੀਆਂ, ਜੋਦੜੀਆਂ ਦੇ ਸਦਕਾ ਵਾਹਿਗੁਰੂ ਅਕਾਲ ਪੁਰਖ ਨੇ ਆਪਣੇ ਤੇ ਮਿਹਰ ਕੀਤੀ, ਆਪਾਂ ਨੂੰ ਸ਼ੁਭਦੀਪ ਵਾਪਸ ਕੀਤਾ। ਪਰੰਤੂ ਅੱਜ ਸਵੇਰ ਤੋਂ ਮਨ ਬੜਾ ਪਰੇਸ਼ਾਨ ਸੀ। ਸੋਚਿਆ ਤੁਹਾਨੂੰ ਵੀ ਸਾਰੀ ਇਸ ਗੱਲਬਾਤ ਦਾ ਪਤਾ ਹੋਣਾ ਚਾਹੀਦਾ ਹੈ ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ। ਇਸ ਬੱਚੇ ਨੂੰ ਲੀਗਲ ਸਾਬਤ ਕਰਨ ਲਈ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਜਾ ਰਹੇ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਸੀ ਐਮ ਸਾਹਿਬ ਨੂੰ, ਵੀ ਕਿਰਪਾ ਕਰਕੇ ਤੁਸੀਂ ਇਸ ਗੱਲ ਤੇ ਤਾਂ ਥੋੜ੍ਹਾ ਜਿਹਾ ਤਰਸ ਖਾਓ ਵੀ ਇਹ ਟਰੀਟਮੈਂਟ ਤਾਂ ਪੂਰਾ ਹੋ ਲੈਣ ਦਿਓ। ਮੈਂ ਇੱਥੋਂ ਦਾ ਰਹਿਣ ਵਾਲਾ, ਮੈਂ ਇੱਥੇ ਹੀ ਰਹੂੰਗਾ, ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਮੈਂ ਤਲਬ ਕਰੂੰਗਾ, ਮੈਂ ਹਰ ਜਗ੍ਹਾ ਤੇ ਪਹੁੰਚੂੰਗਾ। ਤਾਂ ਕਿਰਪਾ ਕਰਕੇ ਪਹਿਲਾਂ ਤਾਂ ਮੇਰਾ ਜਿਹੜਾ ਟਰੀਟਮੈਂਟ ਹੈ ਉਹਨੂੰ ਕੰਪਲੀਟ ਹੋਣ ਦਿੱਤਾ ਜਾਵੇ। ਤਾਂ ਇੱਕ ਮੈਂ ਤੁਹਾਨੂੰ ਇੱਕ ਸਖਤ ਸ਼ਬਦਾਂ 'ਚ ਇਹ ਗੱਲ ਕਹਿਣਾ, ਕਿਉਂਕਿ ਮੈਂ ਦੁਖੀ ਬਹੁਤ ਹਾਂ ਅੱਜ, ਕਿ ਤੁਹਾਡੀ ਇੱਕ ਆਦਤ ਹੈ, ਤੁਸੀਂ ਹਰ ਇੱਕ ਗੱਲ ਤੋਂ ਯੂ ਟਰਨ ਲੈਂਦੇ ਹੋ। ਫਿਰ ਬਾਅਦ ਦੇ ਵਿੱਚ ਤੁਹਾਡੇ ਜਿਹੜੇ ਸਲਾਹਕਾਰ ਨੇ, ਤੁਹਾਡੇ ਜਿਹੜੇ ਪਾਛੂ ਨੇ, ਉਹ ਤੁਹਾਨੂੰ ਇਹੋ ਜਿਹੀ ਸਲਾਹ ਦਿੰਦੇ ਨੇ ਤੇ ਫਿਰ ਉਸ ਫੈਸਲੇ ਤੋਂ ਰੁਕਿਆ ਨਹੀਂ ਜਾਂਦਾ। ਮੈਂ ਤੁਹਾਨੂੰ ਬੜੇ ਸਖਤ ਸ਼ਬਦਾਂ 'ਚ ਕਹਿਣਾ, ਤੁਸੀਂ ਜੇ ਹੱਥ ਪਾਓਗੇ ਸਮਾਰ ਕੇ ਪਾਇਓ।
ਠੀਕ ਹੈ, ਮੈਂ ਯੂ ਟਰਨ ਲੈਣ ਵਾਲਿਆਂ ਚੋਂ ਨਹੀਂ, ਮੈਂ ਜਾਨ ਦੇ ਸਕਦਾ, ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ। ਮੈਂ ਜਿੱਥੋਂ ਤੱਕ ਗੱਲ ਕਾਨੂੰਨ ਦੀ ਹੈ, ਮੇਰੇ ਪੁੱਤ ਨੇ ਜਿੰਨਾ ਅਠਾਈ ਸਾਲ ਦੀ ਜ਼ਿੰਦਗੀ ਜਿਊਈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਊਈ। ਮੈਂ ਇੱਕ ਸਾਬਕਾ ਫੌਜੀ ਹਾਂ, ਮੈਂ ਕਾਨੂੰਨ ਦੀ ਹਰ ਜਗ੍ਹਾ ਦੇ ਉੱਤੇ ਰਿਸਪੈਕਟ ਕਰਦਾ ਔਰ ਮੈਂ ਤੁਹਾਨੂੰ ਯਕੀਨ ਵੀ ਦਿਵਾਉਣਾ ਚਾਹੁੰਦਾ ਇਸ ਗੱਲ ਦਾ ਵੀ ਮੈਂ ਕਾਨੂੰਨ ਦੇ ਹਰ ਪਹਿਲੂ ਤੇ ਖਰਾ ਉਤਰੂੰਗਾ। ਮੈਂ ਕਿਸੇ ਵੀ ਜਗ੍ਹਾ ਦੇ ਉੱਤੇ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਅਗਰ ਮੈਂ ਕੀਤੀ ਹੋਈ, ਮੈਨੂੰ ਫੜ ਕੇ ਜੇਲ੍ਹ 'ਚ ਪਾ ਦਿਓ। ਅਗਰ ਤੁਹਾਨੂੰ ਫਿਰ ਵੀ ਮੇਰੇ ਤੇ ਵਿਸ਼ਵਾਸ ਨਹੀਂ, ਪਹਿਲਾਂ ਮੇਰੇ ਤੇ ਐਫ ਆਈ ਆਰ ਕੱਟੋ, ਫੜ ਕੇ ਮੈਨੂੰ ਅੰਦਰ ਦਿਓ, ਫਿਰ ਇਨਵੈਸਟੀਗੇਸ਼ਨ ਕਰੋ। ਤੇ ਮੈਂ ਆਪਣੇ ਸਵੈ ਵਿਸ਼ਵਾਸ ਦੇ ਨਾਲ ਇਹ ਗੱਲ ਕਹਿੰਦਾ ਵੀ ਮੈਂ ਸਾਰੇ ਲੀਗਲ ਡਾਕੂਮੈਂਟ ਤੁਹਾਡੇ ਸਾਹਮਣੇ ਪੇਸ਼ ਕਰਕੇ ਮੈਂ ਇੱਥੋਂ ਸਾਫ਼ ਬਰੀ ਨਿਕਲ ਕੇ ਦਿਖਾਊਂਗਾ।
ਕੱਲ ਰਾਤੀ ਮੈਂ ਬਾਈ ਭੋਲਾ ਮੂਸੇਵਾਲਾ ਜੀ, ਯਾਨੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਦੀ ਮੈਂ ਵੀਡੀਓ ਦੇਖ ਰਿਹਾ ਸੀਗਾ ਔਰ ਉਹਨਾਂ ਨੇ ਕਿਹਾ ਸੀ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਦੁਆਰਾ, ਕਿਉਂਕਿ ਉਹਨਾਂ ਦੇ ਘਰ ਸ਼ੁਭਦੀਪ ਨੇ ਜਨਮ ਲਿਆ ਹੈ। ਦੁਬਾਰੇ ਫਿਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਦੁਨੀਆ ਦਾ ਚਹੇਤਾ, ਪੰਜਾਬ ਦਾ ਮਾਣ, ਪੰਜਾਬੀ ਦਾ ਰਾਖਾ sidhu moosewala ਵਾਪਸ ਆਇਆ ਸੀ, ਇਹ ਮੰਨਦੇ ਹਾਂ। ਔਰ ਬੇਹੱਦ ਖੁਸ਼ੀ ਹੈ ਦੁਨੀਆ ਦੇ ਵਿੱਚ, ਕਿਉਂਕਿ ਜਿਸ ਪ੍ਰਕਾਰ ਉਸਨੇ ਪੰਜਾਬੀ, ਪੰਜਾਬੀਅਤ ਦਾ ਔਰ ਪੰਜਾਬ ਦਾ ਨਾਂ ਚੱਕਿਆ ਸੀਗਾ, ਧੁੰਮਾਂ ਪਾਤੀਆਂ ਸੀ ਦੁਨੀਆ ਵਿੱਚ। ਲੇਕਿਨ ਕੁਝ ਲੋਕਾਂ ਨੂੰ ਇਹ ਹਜਮ ਨਹੀਂ ਹੋਇਆ ਸੀ, ਕਿਉਂਕਿ ਉਹ ਸਰਕਾਰਾਂ ਦੇ ਖਿਲਾਫ ਵੀ ਬਹੁਤ ਕੁਝ ਕਹਿ ਦਿੰਦੇ ਸਨ, ਜੋ ਮਨ ਚ ਚਿੱਤ ਚ ਆਉਂਦਾ ਸੀ, ਚਾਹੇ ਕੋਈ ਐਸ ਵਾਈ ਐਲ ਦਾ ਮੁੱਦਾ ਸੀ, ਚਾਹੇ ਬਹੁਤ ਸਾਰੇ ਮੁੱਦਿਆਂ ਤੇ ਆਪਦੀ ਗਾਣਿਆਂ ਦੇ ਰਾਹੀਂ ਬੇਬਾਕ ਸੀ, ਉਹਨਾਂ ਨੇ ਆਪਦਾ ਪ੍ਰਤੀਕਰਮ ਦਿੱਤਾ ਬੇਬਾਕੀ ਦੇ ਨਾਲ। ਲੇਕਿਨ ਤੁਹਾਨੂੰ ਪਤਾ ਹੈ ਕਿ ਚੜ੍ਹਦੇ ਜਿਹੜੇ ਸੂਰਜ ਹੁੰਦੇ ਹੈ, ਉਹ ਸਰਕਾਰਾਂ ਨੂੰ ਤੇ ਲੋਕਾਂ ਨੂੰ ਭਾਉਂਦੇ ਨਹੀਂ ਹੈ। ਬੜਾ ਪਿਆਰਾ ਸੱਜਣ ਸੀ ਔਰ ਮੈਂ ਸਮਝਦਾ ਕਿ ਅੱਜ ਮਾਤਾ ਜੀ charan kaur ਨੇ ਜਿਸ ਪ੍ਰਕਾਰ ਦਲੇਰੀ ਦੇ ਨਾਲ, ਇਹ ਵੀ ਇੱਕ ਨਾਓ ਰੋਲ ਮਾਡਲ ਬਣ ਗਏ ਨੇ ਦੁਨੀਆ ਦੇ ਅੰਦਰ ਕਿ ਦਲੇਰੀ ਦੇ ਨਾਲ, ਦ੍ਰਿੜਤਾ ਦੇ ਨਾਲ ਫਿਰ ਤਕੜੇ ਹੋ ਕੇ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਇਹ ਇਹ ਕਾਰਜ ਸਿਰੇ ਚੜਾਇਆ, ਕਿਉਂਕਿ ਅੱਜ ਦੋਵਾਂ ਜਾਣਿਆਂ ਨੂੰ ਜਿਉਣ ਦਾ ਇੱਕ ਮਕਸਦ ਮਿਲ ਗਿਆ ਹੈ।
ਸੋ ਇਹ ਚਿੱਠੀ ਜਿਹੜੀ ਵਾਇਰਲ ਹੋ ਰਹੀ ਹੈ, ਉਂਗਲਾਂ ਉੱਠ ਰਹੀਆਂ ਸਨ ਕਿ ਇਹ ਸਹੀ ਵੀ ਹੈ ਜਾਂ ਨਹੀਂ, ਕਿਉਂਕਿ ਕਲੈਰੀਕਲ ਮਿਸਟੇਕ ਭਾਵੇਂ ਉਹ ਵੀਹ ਸੌ ਚੌਵੀ ਨੂੰ ਵੀਹ ਸੌ ਤੇਈ ਲਿਖਿਆ ਹੋਵੇ, charan kaur ਨੂੰ ਚਰਨ ਸਿੰਘ ਲਿਖਿਆ ਹੋਵੇ, ਇਸ ਤੇ ਸਵਾਲ ਖੜੇ ਕਰ ਰਹੀਆਂ ਸਨ। ਹੁਣ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹੈ, ਆਪ ਵੱਲੋਂ ਅਫੀਸ਼ੀਅਲ ਟਵੀਟ ਕੀਤਾ ਗਿਆ ਤੇ ਇਹੀ ਚਿੱਠੀ ਨਾਲ ਦਿੱਤੀ ਗਈ ਹੈ, ਜਿਸ 'ਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਹਵਾਲੇ ਨਾਲ ਇਹ ਲਿਖਿਆ ਗਿਆ ਕਿ ਉਕਤ ਡਿਟੇਲ ਕਿ charan kaur sidhu ਨੇ ivf ਕਿੱਥੋਂ ਕਰਵਾਇਆ ਦੀ ਮੰਗ ਕੇਂਦਰ ਸਰਕਾਰ ਦੀ ਹੈ, ਨਾ ਕਿ ਪੰਜਾਬ ਸਰਕਾਰ ਦੀ, ਤੇ ਕਿਸੇ ਤਰ੍ਹਾਂ ਦੀਆਂ ਅਫਵਾਹਾਂ ਤੋਂ ਸੁਚੇਤ ਰਹਿਣ ਦੀ ਅਪੀਲ ਕੀਤੀ ਗਈ ਹੈ।